ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਹਰਿਆਣਾ ਅਤੇ ਕੇਂਦਰ ਸਰਕਾਰ ਦੀ ਕਿਸਾਨਾਂ ਵਿਰੁੱਧ ਕੀਤੀ ਸਖਤ ਨਾਕੇਬੰਦੀ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਕਿਹਾ ਕਿ ਪੰਜਾਬੀਆਂ ਨੂੰ ਧੱਕੇ ਨਾਲ ਕੋਈ ਨਹੀਂ ਰੋਕ ਸਕਦਾ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਪੰਜਾਬ ਦੇ ਪਿੰਡ-ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਸੁਝਾਅ ਦਿੱਤਾ ਕਿ ਕਿਸਾਨ ਅਤੇ ਮਜ਼ਦੂਰ ਦੀ ਫਤਿਹ ਲਈ ਅਰਦਾਸ ਕੀਤੀ ਜਾਵੇ। ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰਧਾਨ ਬਲਦੇਵ ਸਿੰਘ ਦੀ ਜ਼ੁਬਾਨੀ।
ਹਾਂਜੀ ਪ੍ਰਧਾਨ ਜੀ, ਇਹ ਜੋ ਕੁਝ ਦੇਖ ਰਹੇ ਮੀਡੀਆ 'ਚ ਵੀ ਆ ਰਿਹਾ ਵਾ, ਸਾਰੇ ਪਬਲਿਕ ਨੂੰ, ਇਹ ਸਾਰੀ ਦੁਨੀਆ ਨੂੰ ਪਤਾ ਲੱਗਣ ਡਿਆ ਕਿ ਜੋ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਕਿਸਾਨਾਂ ਨਾਲ ਕਰ ਰਹੀ ਆ, ਉਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ। ਜਿੱਥੇ ਪ੍ਰੈਸ ਦਾ ਕਰਦਾ, ਉੱਥੇ ਮੈਂ ਕਿਸਾਨ ਆਗੂਆਂ ਦਾ ਕਰਦਾ। ਜਿੱਥੇ ਮੈਂ ਕਿਸਾਨ ਆਗੂਆਂ ਦਾ ਧੰਨਵਾਦ ਕਰਦਾ, ਉੱਥੇ ਜਿਹੜੇ ਕਿਸਾਨ ਮੋਰਚੇ ਦੇ ਵਿੱਚ ਗਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਪਿਛਲੀ ਵਾਰ ਜਿਹੜਾ ਲੰਮਾ ਘੋਲ ਜਿਹੜਾ ਸੀ, ਉਹ ਘੁਲਿਆ ਵਾ ਤੇ ਹੋਇਆ ਤੇ ਪਰਮਾਤਮਾ ਤੋਂ ਬਗੈਰ ਕੁਛ ਨਹੀਂ ਹੁੰਦਾ। ਮੈਂ ਹਰ ਗੁਰਦੁਆਰੇ ਦੇ ਗ੍ਰੰਥੀ ਨੂੰ ਔਰ ਹਰ ਪਿੰਡ ਪਿੰਡ ਦੇ ਜੀ ਨੂੰ ਔਰ ਘਰ ਘਰ ਮੈਂ ਇਹ ਬੇਨਤੀ ਕਰਦਾ ਕਿ ਕਿਸਾਨ ਮੋਰਚੇ ਦੇ ਵਾਸਤੇ ਹਰ ਇੱਕ ਜਿਹੜਾ ਵਾ ਬੰਦਾ ਉਹ ਜਿਹੜਾ ਵਾ ਉਹ ਅਰਦਾਸ ਕਰੇ। ਔਰ ਜਿੱਥੇ ਸਵਾਲ ਆ ਜਾਂਦਾ ਵਾ ਮੋਰਚੇ ਦਾ ਲੱਗਣਾ ਤੇ ਮੋਰਚੇ ਦਾ ਖਤਮ ਹੋਣਾ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਤੇ ਮੰਗਾਂ ਨੂੰ ਲਟਕਾਈ ਰੱਖਣਾ ਤੇ ਦੁਬਾਰਾ ਨਾ ਹੱਲ ਹੋਣਾ ਔਰ ਬਾਰ-ਬਾਰ ਜਿਹੜਾ ਵਾ ਮੀਟਿੰਗਾਂ ਦਾ ਸੱਦਾ ਦੇਣਾ। ਇਹ ਤੇ ਮੈਂ ਗੱਲ ਕਰਨਾ ਕਿ ਸਾਡਾ ਦੇਸ਼ ਜਿਹੜਾ ਲੋਕਤੰਤਰ ਦੀ ਤੇ ਪ੍ਰਸ਼ਾਸਨ ਦੀ ਬੜੀ ਦੁਹਾਈ ਦਿੰਦਾ। ਔਰ ਜੇਕਰ ਜਿਹੜੇ ਹੁਣ ਦੇ ਜਨਰੇਸ਼ਨ ਆ, ਇਹ ਝਾਤੀ ਮਾਰ ਲੇ ਕਿ ਜਿਹਨੇ 1984 ਨਹੀਂ ਵੇਖੀ, 1984 ਵਿੱਚ ਵੀ ਇਹੋ ਇਹਨਾਂ ਨੇ ਕੀਤਾ ਔਰ ਜੋ ਕੁਛ ਹੁਣ ਕਿਸਾਨ ਧਰਨੇ ਤੇ ਹੋ ਰਿਹਾ, ਇਹੋ ਹੋ ਰਿਹਾ। ਕੀ ਜਿਹੜੀਆਂ ਸਾਡੀਆਂ ਸਰਕਾਰਾਂ, ਜਿਹੜੀਆਂ ਸਾਡੇ ਰਾਜਨੀਤਿਕ ਜਿਹੜੇ ਨੇ, ਲੋਕਤੰਤਰ ਦੀ ਦੁਹਾਈ ਦਿੰਦੇ ਤੇ ਪ੍ਰਸ਼ਾਸਨ ਦੀ ਦਿੰਦੇ ਨੇ, ਕੀ ਲੋਕਤੰਤਰ ਇੱਦਾਂ ਦਾ ਹੁੰਦਾ ਕਿ ਜਿਹੜਾ ਬੰਦਾ ਗੱਲ ਕਰਨ ਜਾਏ, ਉਹਦੇ ਅੱਗੇ ਬੈਰੀਅਰ ਲਾਏ ਜਾਣ ਔਰ ਉਹਨੂੰ ਡੱਕਿਆ ਜਾਵੇ ਔਰ ਉਹਦੇ ਤੇ ਗੋਲੇ ਦਾਗੇ ਜਾਣ, ਉਹਦੇ ਤੇ ਗੋਲੀਆਂ ਫਾਇਰ ਕੀਤੀਆਂ ਜਾਣ, ਬੰਦੇ ਜ਼ਖਮੀ ਕੀਤੇ ਜਾਣ ਔਰ ਅੱਗੇ ਖਾਈਆਂ ਪੁੱਟੀਆਂ ਜਾਣ? ਇਸ ਨੂੰ ਸਾਡੇ ਜਿਹੜੇ ਦੇਸ਼ ਵਾ, ਉਹਨੂੰ ਲੋਕਤੰਤਰ ਕਹਿੰਦਾ ਤੇ ਪ੍ਰਸ਼ਾਸਨ ਦੇਣਾ ਕਹਿੰਦਾ ਵਾ? ਫਿਰ ਮੈਂ ਇੱਥੇ ਬੇਨਤੀ ਕਰਦਾ ਕਿ ਕੋਈ ਬੰਦਾ ਨਾਰਮਲ ਗਲਤੀ ਕਰੇ ਤੇ ਮੈਂ ਉਹਦੀ ਗੱਲ ਨਹੀਂ ਕਰਦਾ। ਜਿਹੜੇ ਸਾਡੇ ਲੀਡਰ ਨੇ, ਉਹ ਮਤਲਬ ਕਿ ਬੁੱਧੀਜੀਵ ਸਮਝਦੇ ਆ ਲੋਕ। ਮੈਂ ਇਹ ਅੱਗੇ ਵੀ ਇੱਕ ਵਾਰੀ ਬੇਨਤੀ ਕਰ ਚੁੱਕਾ ਕਾਫੀ ਚਿਰ ਪਹਿਲੋਂ ਕਿ ਲੋਕ ਜਿਹੜੇ ਨੇ ਸਰਕਾਰਾਂ ਨੂੰ ਗਾਲਾਂ ਕੱਢਦੇ ਤੇ ਮੈਂ ਲੋਕਾਂ ਨੂੰ ਗਾਲਾਂ ਕੱਢਦਾ।
ਲੋਕ ਜਿਹੜੇ ਨੇ ਜਦੋਂ ਵੋਟਾਂ ਪਾਉਣੀਆਂ ਨੇ, ਉਦੋਂ ਮੂਰਖਾਂ ਵਾਂਗੂ ਵੋਟਾਂ ਪਾਉਂਦੇ ਨੇ ਤੇ ਮੂਰਖ ਲੀਡਰ ਬਣਦੇ ਨੇ ਤੇ ਮੂਰਖਾਂ ਵਾਲੇ ਕੰਮ ਕਰਦੇ ਨੇ। ਜਿੱਥੇ ਲੋਕ ਕਹਿੰਦੇ ਨੇ ਫਲਾਣਾ ਮਾਨਯੋਗ, ਮੈਂ ਮਾਨਯੋਗ ਨਹੀਂ ਕਹੂੰਗਾ, ਕਿਉਂਕਿ ਮਾਨਯੋਗ ਮੈਂ ਤਾਂ ਕਹੂੰਗਾ ਕਿ ਜੇ ਮਾਨਯੋਗ ਵਾਲੇ ਕੰਮ ਕਰਨ। ਮੈਂ ਤੇ ਇਹਨਾਂ ਦੇ ਮੂਰਖਾਂ ਵਾਲੇ ਕੰਮਾਂ ਦਾ ਇਹ ਮੈਂ ਮਾਨਯੋਗ ਨਹੀਂ ਕਹੂੰਗਾ। ਮਾਨਯੋਗ ਪਬਲਿਕ ਹੋ ਸਕਦੀ ਆ। ਪਬਲਿਕ ਦੇ ਟੈਕਸ ਦੇ ਨਾਲ ਇਹ ਰਾਜਨੀਤਿਕ ਚੱਲਦੇ ਨੇ। ਰਾਜਨੀਤਿਕਾਂ ਦੇ ਟੈਕਸ ਜਿਹੜੇ ਨੇ ਸਾਡੇ ਸੁੱਖ ਸਹੂਲਤਾਂ ਦੇ, ਆਪਣੇ ਬੱਚਿਆਂ ਨੂੰ ਇਹ ਜ਼ਿੰਦਗੀਆਂ ਬਣਾਉਂਦੇ ਨੇ ਸਾਡੇ ਦੇ। ਔਰ ਇਹ ਸਾਡੇ ਬੱਚਿਆਂ ਨੂੰ ਮਾਰਨ ਵਾਲੇ ਹਮੇਸ਼ਾ ਹੀ ਸਾਡੇ ਬੱਚਿਆਂ ਨੂੰ ਮਾਰਨ ਵਾਲੀ ਨੀਤੀ ਦੇ ਨਾਲ ਚੱਲਦੇ ਨੇ। ਅਸੀਂ ਕਿਹੜੀ ਗੱਲ ਕਰੀਏ, ਜੇਕਰ ਸਾਡੀਆਂ ਜ਼ਮੀਨਾਂ ਖੋਹ ਕੇ ਧਨਾਢਾਂ ਨੂੰ ਦੇਣ ਵਾਲੀ, ਕੀ ਇਹਨਾਂ ਨੂੰ ਇਹ ਮਾਨਯੋਗ ਕਹਾਉਂਦੇ ਜਾਇਜ਼ ਨੇ? ਕੀ ਇਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਜਦੋਂ ਤੋਂ ਮੀਟਿੰਗਾਂ ਚੱਲਣੀਆਂ, ਪਹਿਲਾਂ ਤੋਮਰ ਸੀ ਤੇ ਹੁਣ ਅਰਜਨ ਮੁੰਡਾ ਵਾ। ਮੈਨੂੰ ਇਹ ਗੱਲ ਦੱਸਣ, ਜਿਹੜੀਆਂ ਗੱਲਾਂ ਟੀਵੀ ਦੇ ਵਿੱਚ ਕਰਦੇ ਤੇ ਅਸੀਂ ਖਬਰਾਂ ਸੁਣਨੇ ਆ, ਇਹ ਨਾਰਮਲ ਬੰਦਾ ਕਹਿੰਦਾ ਲਾਗਲੇ ਗਵਾਂਢੀ ਪੈ ਜਾਣ ਵੀ ਤੂੰ ਗੱਲ ਕਿੱਦਾਂ ਕਰਦਾ, ਕੀ ਇਹ ਮਾਨਯੋਗ ਵਾਲੀਆਂ ਗੱਲਾਂ ਕਰਦੇ ਆ? ਮੈਂ ਪਬਲਿਕ ਨੂੰ ਇਹ ਗੱਲ ਕਹਿੰਦਾ ਕਿ ਜਿੱਦਾਂ ਦੀ ਕੋਈ ਭਾਸ਼ਾ ਮੰਗੇ, ਉਦਾਂ ਦਾ ਭਾਸ਼ਾ 'ਚ ਜਵਾਬ ਦੇਣਾ ਚਾਹੀਦਾ। ਇਲੈਕਸ਼ਨਾਂ ਅੱਗੇ ਹੁਣ ਆ ਗਈਆਂ ਨੇ, ਇਹ ਜਿੱਦਾਂ ਦੀ ਇਹਨਾਂ ਦੀ ਭਾਸ਼ਾ ਬੋਲਦੇ ਨੇ, ਉਦਾਂ ਦੇ ਇਹਨਾਂ ਨੂੰ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇ। ਦੂਸਰੀ ਬੇਨਤੀ ਇਹ ਆ ਕਿ ਜਿਹੜਾ ਸਾਰਾ ਪੰਜਾਬ ਆ, ਮੈਂ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਇਹ ਵਪਾਰੀ ਦਾ ਵੀ ਮਸਲਾ, ਇਹ ਮਜ਼ਦੂਰ ਦਾ ਵੀ ਮਸਲਾ, ਹਰ ਇੱਕ ਦਾ ਮਸਲਾ। ਜਦੋਂ ਇਹਨਾਂ ਦੇ ਗੋਦਾਮਾਂ 'ਚ ਚੀਜ਼ਾਂ ਚੱਲ ਗਈਆਂ, ਉਹ ਅੱਤ ਦੀਆਂ ਮਹਿੰਗੀਆਂ ਮਿਲਣਗੀਆਂ ਤੇ ਜਿਹੜੇ ਕੋਈ ਮਜ਼ਦੂਰ ਨੇ, ਇਹਨਾਂ ਨੂੰ ਲੈਣੀਆਂ ਮੁਸ਼ਕਲ ਹੋ ਜਾਣਗੀਆਂ। ਦੁਕਾਨਦਾਰਾਂ ਨੂੰ ਜਿਹੜੀ ਇਹਨਾਂ ਦੀਆਂ ਦੁਕਾਨਾਂ, ਜੇ ਕਿਸਾਨਾਂ ਦੀ ਜ਼ਮੀਨਾਂ ਰਹੀ ਤਾਂ ਦੁਕਾਨਾਂ ਵੀ ਨਹੀਂ ਰਹਿਣੀਆਂ, ਗੋਦਾਮਾਂ 'ਚ ਬਦਲੀ ਹੋ ਜਾਣਗੀਆਂ। ਇਸ ਕਰਕੇ ਇਸ ਵੇਲੇ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਜਿਹੜਾ ਤਣਾਅ ਆ ਸਰਕਾਰ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ, ਇਹ ਇਕੱਲਾ ਕਿਸਾਨਾਂ ਦਾ ਨਾ ਸਮਝੋ। ਇਸ ਕਰਕੇ ਮੈਂ ਅਪੀਲ ਕਰਦਾ ਹੱਥ ਜੋੜ ਕੇ, ਜੋ ਵੀ ਬੰਦਾ ਪਿੰਡ ਦੇ ਵਿੱਚ ਬੈਠਾ ਵਾ, ਉਹ ਵਹੀਰਾਂ ਘੱਤ ਕੇ ਧਰਨੇ ਦੇ ਵਿੱਚ ਜਾਓ। ਉਹ ਕਿਸਾਨ ਜਿਹੜੇ ਨੇ, ਅੱਜ ਮੈਂ ਵੇਖਣ ਡਿਆ ਕਿ ਇੱਕ ਪੰਜਾਬ ਦੇ ਵਾਸਤੇ ਲੜਦੇ। ਮੈਂ ਇੱਕ ਛੋਟੀ ਜਿਹੀ ਅਪੀਲ ਕਰਨੀ ਚਾਹੁੰਦਾ, ਜਿਵੇਂ ਕਿਸਾਨ ਘੋਲ ਦੇ ਵਿੱਚ ਗਏ ਨੇ, ਜਿੱਦਾਂ ਮੈਂ ਬੋਲਣ ਡਿਆ ਜਾਂ ਜਿੱਦਾਂ ਹੋਰ ਇਸ ਤਰ੍ਹਾਂ ਬੋਲਦੇ ਨੇ, ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਵੀ ਬੱਚੇ ਨੇ, ਸਾਡੀ ਜਦੋਂ ਅਸੀਂ ਬੋਲਦੇ ਹਾਂ, ਸਾਡੇ ਉੱਤੇ ਸਰਕਾਰਾਂ ਦੀ ਅੱਖ ਹੁੰਦੀ ਆ, ਕਿਸੇ ਟਾਈਮ ਵੀ ਸਾਡੇ ਉੱਤੇ ਕੋਈ ਐਕਸ਼ਨ ਕਰਕੇ ਸਾਨੂੰ ਅੜਾ ਸਕਦੇ ਨੇ। ਅਸੀਂ ਪਬਲਿਕ ਦੇ ਬੱਚਿਆਂ ਵਾਸਤੇ ਬੋਲਦੇ ਹਾਂ ਤੇ ਪਬਲਿਕ ਨੂੰ ਵੀ ਚਾਹੀਦਾ ਕਿ ਸਾਡੇ ਜਿਹੜਾ ਬੋਲੀ ਦੇ ਉੱਤੇ ਅਸਰ ਕਰਕੇ ਵਹੀਰਾਂ ਘੱਤ ਕੇ ਸ਼ੰਭੂ ਬਾਰਡਰ ਨੂੰ ਜਾ ਕੇ ਇਹ ਸਰਕਾਰ ਦੇ ਜਿੰਨੇ ਕਾਰੇ ਨੇ, ਅੱਥਰੂ ਗੈਸ, ਯੇ ਵੋ, ਗੋਲੀਆਂ ਵਾਲੀਆਂ, ਉਹਨੂੰ ਠੱਲ ਪਾਉਣ ਵਾਸਤੇ ਜਿਹੜਾ ਤੁਸੀਂ ਉੱਥੇ ਪਹੁੰਚੋ।
ਤੁਸੀਂ ਧਰਮੀ ਫੌਜੀ ਦੇ ਪ੍ਰਧਾਨ ਜੇ, ਤੁਸੀਂ ਪਹਿਲਾਂ ਵੀ ਇੱਕ ਵਾਰੀ ਕਾਫੀ ਲੰਮਾ ਸਮਾਂ ਧਰਨਾ ਲਗਾਇਆ ਸੀ ਅਤੇ ਹੁਣ ਵੀ ਐਮਪੀ ਦੀ ਸੀਟ ਤੇ ਤੁਸੀਂ ਨਾਮਜ਼ਦ ਜੇ। ਤੁਸੀਂ ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅੰਤ ਦੇ ਵਿੱਚ ਮੈਂ ਇਹੀ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਪਹਿਲੀ ਜਨਰੇਸ਼ਨ ਉਹਨੂੰ ਨਹੀਂ ਪਤਾ, ਜੂਨ 1984 ਦੇ ਵਿੱਚ ਜਦੋਂ ਉਹਨਾਂ ਟੈਂਕ ਤੇ ਤੋਪਾਂ ਨਾਲ ਹਮਲਾ ਕੀਤਾ, ਔਰ ਜੇਕਰ ਤੁਸੀਂ ਲਓ ਤੇ ਉਹ ਸਰਕਾਰਾਂ ਤਿੰਨਾਂ ਨੇ ਰਲ ਕੇ ਕੀਤਾ ਸੀ। ਜਿਵੇਂ ਅੱਜ ਤਿੰਨ ਕਾਲੇ ਕਾਨੂੰਨ ਜਿਹੜੇ ਨੇ ਤਿੰਨਾਂ ਸਰਕਾਰਾਂ ਨੇ ਰਲ ਕੇ ਬਣਾਏ ਨੇ, ਇਕੱਲੇ ਬੀਜੇਪੀ ਨਹੀਂ, ਬੀਜੇਪੀ, ਕਾਂਗਰਸ ਤੇ ਅਕਾਲੀਆਂ ਨੇ ਰਲ ਕੇ ਜਿਹੜੇ ਨੇ ਬਿੱਲ ਬਣਾਏ ਨੇ। ਔਰ ਮੈਂ ਇਹ ਗੱਲ ਕਹਿਣਾ ਸੌ ਹੱਥ ਰਾਸਾ ਸਿਰੇ ਤੇ ਗੰਢ, ਜੇਕਰ ਜੂਨ 1984 ਦਾ ਇਸ ਤਰ੍ਹਾਂ ਜਿਵੇਂ ਤਿੰਨ ਖੇਤੀ ਕਾਨੂੰਨਾਂ ਦਾ ਵਿਰੋਧ ਕਰਨ ਡਏ ਨੇ, ਜੇਕਰ ਇਸ ਤਰ੍ਹਾਂ ਵਿਰੋਧ ਕਰਦੇ ਤੇ ਕਦੀ ਵੀ ਸਰਕਾਰਾਂ ਦੀ ਹਿੰਮਤ ਨਹੀਂ ਪੈਣੀ ਕਿ ਗਾਂਹ ਗੱਲ ਕਰਨ ਦੀ। ਜਿਨ੍ਹਾਂ ਨੇ, ਮੈਂ ਅੱਗੇ ਵੀ ਇੱਕ ਦਿਨ ਅਪੀਲ ਕਰ ਚੁੱਕਾ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਨੇ ਮਦਦ ਕੀਤੀ, ਉਹ 1984 ਤੋਂ ਲੈ ਕੇ ਅੱਜ ਤੱਕ ਕੁਰਸੀਆਂ ਦਾ ਆਨੰਦ ਮਾਣ ਰਹੇ। ਇਸੇ ਕਰਕੇ ਹੀ ਇਹ ਅੱਜ ਜਿਹੜਾ ਵਾ ਪਬਲਿਕ ਨੂੰ ਇਹ ਜਿਹੜਾ ਵਾ ਇਹੋ ਜਿਹਾ ਵਤੀਰਾ ਵਰਤਣ ਡਏ ਨੇ ਕਿ ਜੇਕਰ ਟੈਂਕ ਤੇ ਤੋਪਾਂ ਨਾਲ ਗੋਲੇ ਮਾਰ ਕੇ ਦਰਬਾਰ ਅਕਾਲ ਤਖਤ ਨੂੰ ਢਾਹ ਢੇਰੀ ਕਰਕੇ ਕੁਰਸੀਆਂ ਮਿਲ ਸਕਦੀਆਂ, ਤਾਂ ਕੀ ਅੱਜ ਬੈਰੀਅਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਗੋਲੀਆਂ ਚਲਾ ਕੇ ਇਹ ਕੁਰਸੀਆਂ ਦੀ ਉਡੀਕ ਨਹੀਂ ਕਰ ਰਹੇ? ਇਸ ਕਰਕੇ ਅੱਜ ਪਬਲਿਕ ਨੂੰ ਜਿਹੜਾ ਵਾ ਉਹ ਜਾਗਰਤ ਹੋਣਾ ਪਊ, ਸਰਕਾਰਾਂ ਦੀਆਂ ਨੀਤੀਆਂ ਨੂੰ ਬਦਲਣਾ ਪਊ। ਸਰਕਾਰਾਂ ਦੀ ਨੀਤੀ ਤਾਂ ਬਦਲਣਗੇ ਜੇਕਰ ਸਿੱਖ ਕੌਮ ਜਿਹੜੀ ਆ ਤੇ ਸਾਰਾ ਪੰਜਾਬ ਇੱਕ ਲਾਈਨ ਦੇ ਵਿੱਚ ਹੋ ਕੇ ਸ਼ੰਭੂ ਬਾਰਡਰ ਵੱਲ ਨੂੰ ਚੱਲ ਪਏ।